ਸੇਵਾ ਸਭ ਤੋਂ ਜ਼ਿਆਦਾ ਇਹਦੀ ਹੁੰਦੀ ਆ, ਤੇ ਜਾਂ ਇੱਕ ਸੰਗਤਰੇ ਵਾਲਾ ਭਾਈ, ਸਭ ਤੋਂ ਜ਼ਿਆਦਾ ਸੇਵਾ ਉਹਦੀ ਹੁੰਦੀ, ਤੇ ਉਹ ਬੰਦਗੀ ਵੀ ਹਰ ਸਾਲ ਕਰਾਉਂਦਾ, 10,000 ਰੁਪਈਆ ਉਹਦਾ ਘਰੇ ਵੀ ਲੱਗਦਾ ਵਾ, ਹੈ ਉਹ ਦਿਹਾੜੀਦਾਰ ਹੈ। ਤੇ ਮੇਰੇ ਹਿਸਾਬ ਨਾਲ ਵੀ ਤੁਹਾਡੇ ਸਾਰਿਆਂ ਨੂੰ ਸੌਖਾ ਹੋਵੇਗਾ, ਕਿਉਂਕਿ ਉਹ ਆਪਦਾ ਨੇਮ ਨਹੀਂ ਤੋੜਦਾ। ਸਾਲ 'ਚ ਉਹਨੇ ਬੰਦਗੀ ਵੀ ਘਰ ਦੇ ਵਿੱਚ ਕਰਾਉਣੀ ਹੈ, ਤੇ ਮੇਰੇ ਹਿਸਾਬ ਨਾਲ ਸਾਲ 'ਚ ਉਹਨੇ 4000 ਰੁਪਈਆ ਹਰ ਚਰਚ ਨੂੰ ਭੇਜਦਾ, ਤੇ ਚਾਰ ਹੀ ਰਵੀ ਦਾ ਆਉਂਦਾ ਵਾ ਹਰ ਸਾਲ ਬਾਅਦ। ਤੇ ਉੱਦਾਂ ਵੀ ਇਹ ਦਸਵੰਧਾਂ ਦੇ ਵਿੱਚ ਹੀ ਵਫਾਦਾਰ, ਉਹ ਵੀ ਭਾਈ ਜਦੋਂ ਮਰਜ਼ੀ ਉਹਨੂੰ ਖੁਦਾ ਦੇ ਕੰਮ ਲਈ ਪੈਸੇ ਮੰਗ ਲਈਏ ਤੇ ਉਹਨੇ ਕਦੇ ਜਵਾਬ ਨਹੀਂ ਦੇਣਾ। ਤੇ ਅੱਜ ਮੇਰੇ ਹਿਸਾਬ ਨਾਲ ਤੁਹਾਡੇ ਸਾਰਿਆਂ ਨੂੰ ਜ਼ਿਆਦਾ ਬਲੈਸ ਆ। ਹਾਲੇਲੂਇਆ। ਹਰ ਚੀਜ਼ ਰੱਬ ਨੇ ਉਹਨੂੰ ਦਿੱਤੀ ਹੋਈ, ਹਰ ਉਹਨੇ ਬਣਾ ਕੇ ਵਾਧੂ ਰੱਖੀ ਹੋਈ ਹੈ। ਦੇਣ ਨਾਲ ਅਸੀਂ ਘਟਦੇ ਨਹੀਂ, ਦੇਣ ਨਾਲ ਅਸੀਂ ਵੱਧਦੇ ਹਾਂ। ਹਾਲੇਲੂਇਆ। ਸਾਡੀ ਇਹ ਛੋਟੀ ਸੋਚ ਵਾਲਾ ਬੰਦਾ, ਬੜਾ ਸੋਚ ਛੋਟੀ ਹੁੰਦੀ, ਜਿਨ੍ਹਾਂ ਦੇ ਵਿੱਚ ਇੱਕ ਸੋਚ ਛੋਟੀ ਪਾਲ ਲੈਣੀ ਖਰੇ ਸੀ, ਦਵਾਂ ਖਰੇ ਪਾਦਰੀ ਨੇ ਕਿਹੜਾ ਤਾਂ ਕੋਈ ਏਡਾ ਨਹੀਂ, ਨਹੀਂ, ਨਹੀਂ। ਖੁਦਾ ਦਾ ਕਲਾਮ ਇੱਥੋਂ ਕਹਿੰਦਾ ਕਿ ਕਲੀਸਿਆ ਲੀੜੇ ਕੱਪੜੇ, ਪਾਸਟਰ ਦੇ ਸਾਰੇ ਖਰਚੇ ਦੀ ਜ਼ਿੰਮੇਵਾਰੀਆਂ ਕਲੀਸਿਆ ਦੇ ਉੱਤੇ ਹੁੰਦੀ ਹੈ। ਅੱਜ ਤੇ ਇੰਨਾ ਪਾਦਰੀ ਭਾਰ ਨਹੀਂ ਪਾਉਂਦੇ, ਕਿਉਂਕਿ ਨਾ ਭਾਰ ਪਾਦਰੀ ਕੋਈ ਵੀ ਨਹੀਂ ਪਾ ਰਿਹਾ ਇੰਨਾ, ਕਿਉਂਕਿ ਉਹਨੂੰ ਪਤਾ ਇੰਨਾ ਕਲੀਸਿਆ ਖੁੱਭ ਕੇ ਨਹੀਂ ਕਰਦਾ। ਕਲੀਸਿਆ ਦਾ, ਪਾਸਟਰ ਦਾ ਲੀੜੇ ਕੱਪੜੇ ਦਾ ਇੰਤਜ਼ਾਮ ਕਲੀਸਿਆ ਕਰਦੀ ਹੈ, ਉਹਦੇ ਪਰਿਵਾਰ, ਫੈਮਿਲੀ ਦਾ ਸਾਰਾ ਕਲੀਸਿਆ ਦੇ ਸਿਰ ਤੇ ਇੰਤਜ਼ਾਮ ਹੁੰਦਾ ਵਾ। ਕਦੀ ਕੀਤਾ ਥੋੜਾ ਜਿਹਾ ਕਰਕੇ ਤੇ ਸਾਡਾ ਬੜਾ ਵੱਡਾ ਹੀ ਸੋਚਦੇ ਆ ਕਿ ਅਸੀਂ ਬੜਾ ਵੱਡਾ ਪਾਸਟਰ ਤੇ ਅਹਿਸਾਨ ਕਰਤਾ, ਨਹੀਂ ਸੋਚਦੇ ਅਸੀਂ। ਠੀਕ ਹੈ, ਪਾਸਟਰ ਦੀ ਕੋਈ ਤਨਖਾਹ ਨਹੀਂ ਹੁੰਦੀ। ਤੁਹਾਡੇ ਕਲੀਸਿਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਤੁਸੀਂ ਬੋਂਦੇ ਹੋ ਉਹਦੇ ਨਾਲ ਗੁਜ਼ਾਰਾ ਚੱਲਦਾ ਹੈ। ਹਾਲੇਲੂਇਆ। ਉਹਦੇ ਨਾਲ ਹੀ ਗੁਜ਼ਾਰਾ ਚੱਲਦਾ। ਤੇ ਜੇ ਕੋਈ ਸੱਦ ਲਵੇ ਚੱਲ ਜਾਈਦਾ, ਜੇ ਸੱਦਦਾ ਕੋਈ ਤਾਂ ਵੀ ਫਿਰ ਉਹਨੇ ਆਪਣੀ ਮਰਜ਼ੀ ਨਾਲ 100 ਜਾਂ 50 ਦੇਣਾ, ਓਨੇ ਦਾ ਤੇਲ ਲੱਗ ਜਾਂਦਾ। ਠੀਕ ਹੈ, ਜਿਹੜੇ ਇੱਥੇ ਦਿੰਦੇ ਨਾ ਸਾਰਾ ਹੀ ਹਫਤਾ ਨਿਕਲਦਾ ਹੈ। ਠੀਕ ਹੈ, ਪਾਸਟਰ ਨੂੰ ਮੈਂ ਸੋਚਿਆ ਕਿ ਮਿਲਦੀ ਤੇ ਸਿਰਫ ਮਿਲਦੀ ਇੱਕ ਬਦਨਾਮੀ, ਹੋਰ ਕੁਛ ਨਹੀਂ ਮਿਲਦੀ। ਮਿਲਦੀ ਤੇ ਮਿਲਦੀ ਸਿਰਫ ਉਹਨੂੰ ਭੰਡੀ, ਹੋਰ ਕੁਛ ਨਹੀਂ ਮਿਲਦਾ ਉਹਨੂੰ। ਠੀਕ ਹੈ, ਤੇ ਬੜੀ ਹੀ ਮੈਂ ਦੁੱਖ ਦੇ ਨਾਲ ਗੱਲ ਕਹਿ ਰਿਹਾ ਵਾਂ ਕਿ ਸਾਨੂੰ ਸੋਚਣਾ ਚਾਹੀਦਾ ਪ੍ਰਭੂ ਦੇ ਕੰਮਾਂ ਲਈ, ਸਾਨੂੰ ਰੱਬ ਦੇ ਕੰਮਾਂ ਲਈ ਬਹੁਤ ਜ਼ਿਆਦਾ ਸੋਚਣਾ ਚਾਹੀਦਾ ਵਾ। ਠੀਕ ਹੈ, ਇੱਕ ਖੁਦਾ ਜਿਹੜਾ ਖਾਦਮ ਹੁੰਦਾ, ਉਹਨੂੰ ਬੜੇ ਹੀ ਲੋਕ ਤਾਨੇ ਮਾਰਦੇ, ਉਹਨੂੰ ਸਾਰੇ ਬੰਨੇ ਹੀ ਬੜਾ ਹਲੀਮ ਰਹਿਣਾ ਪੈਂਦਾ ਵਾ। ਉਹਨੂੰ ਨਾ ਚਾਹ ਕੇ ਵੀ ਕੇਰਾਂ ਮਦਦ ਕਰਨੀ ਪੈਂਦੀ ਕਿ ਮੈਨੂੰ ਆਖ ਨਾ ਦੇਣ, ਭਾਵੇਂ ਆਪਦੇ ਕੋਲੇ, ਇਹਦੇ ਕੋਲੇ ਕੁਛ ਵੀ ਨਾ ਹੋਵੇ, ਫਿਰ ਵੀ ਉਹਨੂੰ ਕਰਨੀ ਪੈਂਦੀ ਕਿ ਇਹਨਾਂ ਦਾ ਮੇਰਾ ਧਿਆਨ ਮੇਰੇ ਤੇ ਆ। ਬੜੀਆਂ ਮੁਸ਼ਕਲਾਂ 'ਚ ਹੁੰਦਾ ਇੱਕ ਪਾਸਟਰ। ਖਾਦਮ ਬਣਨਾ ਮੈਂ ਕਿਹਾ ਬਹੁਤ ਵੱਡੀ ਗੱਲ ਹੁੰਦੀ, ਖਾਦਮ ਬਣ ਜਾਣਾ ਤੇ ਖਾਦਮ ਨੂੰ ਉਹਨਾਂ ਦੇ ਰਾਹਾਂ ਤੇ ਚੱਲਣਾ ਬੜਾ ਔਖਾ ਹੈ। ਸਭ ਤੋਂ ਜ਼ਿਆਦਾ ਕੰਡੇ ਜਿਹੜੇ ਹੁੰਦੇ ਨਾ, ਸੇਵਕਾਂ ਦੇ ਥੱਲੇ ਹੁੰਦੇ ਆ। ਠੀਕ ਹੈ, ਪੂਰੀ ਕਲੀਸਿਆ ਦਾ ਬੋਝ ਹੁੰਦਾ, ਲੋਕਾਂ ਦਾ ਬੋਝ ਹੁੰਦਾ ਵਾ, ਤੇ ਸਭ ਤੋਂ ਜ਼ਿਆਦਾ ਕੰਡਿਆਂ ਦੇ ਉੱਪਰ ਉਹ ਚੱਲਦੇ ਆ। ਲੋਕਾਂ ਦਾ ਸਤਾਓ ਸਾਰਾ ਝੱਲਦੇ ਆ, ਕਲੀਸਿਆ ਦਾ ਸਤਾਓ ਝੱਲਦੇ ਆ, ਕਲੀਸਿਆ ਦੀਆਂ ਗੱਲਾਂ ਝੱਲਦੇ ਆ। ਮੇਰੇ ਹਿਸਾਬ ਨਾਲ ਵੀ ਇੱਥੇ ਮੇਰਾ ਸੁਭਾਅ ਇਦਾਂ ਦਾ ਕਿ ਜਿਨ੍ਹਾਂ ਲੋਕਾਂ ਨੇ ਮੈਨੂੰ ਗਾਲਾਂ ਕੱਢੀਆਂ ਨਾ, ਮੈਂ ਉਹਨਾਂ ਨੂੰ ਵੀ ਗਲ ਨਾਲ ਲਾਇਆ, ਉਹਨਾਂ ਨਾਲ ਵੀ। ਇੱਥੇ ਹੁਣ ਭੈਣਾਂ ਆਉਂਦੀਆਂ, ਹੁਣ ਮੈਂ ਦੱਸਾਂਗਾ ਨਹੀਂ ਆਉਂਦੀ, ਜਿਨ੍ਹਾਂ ਨੇ ਮੈਨੂੰ ਗਾਲਾਂ ਕੱਢਦੀ ਹੁੰਦੀ ਸੀ ਮੈਨੂੰ, ਤੇ ਫਿਰ ਵੀ ਉਹਦੇ ਦੁੱਖ ਦੇ ਵਿੱਚ ਮੈਂ ਕਦੀ ਕਦੇ ਜਤਾਉਣਾ ਵੀ ਨਹੀਂ ਕਦੀ ਕਿ ਤੂੰ ਮੈਨੂੰ ਆਹ ਕਿਹਾ ਸੀ, ਮੈਂ ਭੁੱਲ ਹੀ ਜਾਂਦਾ ਉਸ ਗੱਲ ਨੂੰ। ਬੜੇ ਲੋਕਾਂ ਦੀ ਮੈਂ, ਜਿਨ੍ਹਾਂ ਮੈਨੂੰ ਗਾਲਾਂ ਕੱਢੀਆਂ, ਉਹਨਾਂ ਦੀ ਹੈਲਪ ਕੀਤੀ, ਉਹਨਾਂ ਦੇ ਲਈ ਮੈਂ ਦੁਆ ਲਈ ਖੜਾ ਹੋ ਗਿਆ, ਉਹਨਾਂ ਦੇ ਦੁੱਖ ਸੁੱਖ ਸਾਂਝੀ ਹੋਇਆ। ਠੀਕ ਹੈ, ਮੈਂ ਵੇਖਣ ਨੂੰ ਸਖਤ ਲੱਗਦਾ ਹੋਵਾਂਗਾ ਤੁਹਾਨੂੰ ਬਾਹਰੋਂ, ਪਰ ਅੰਦਰੋਂ ਜਿੰਨਾ ਨਰਮ ਆ ਨਾ, ਤੁਸੀਂ ਉਹ ਨਹੀਂ ਵੇਖਦੇ, ਬਾਹਰਲਾ ਬੰਦਾ ਵੇਖਦੇ ਜੋ, ਬਾਹਰੋਂ ਸਖਤ ਲੱਗਦਾ, ਗੱਲਾਂ ਹੀ ਤੁਹਾਨੂੰ ਸਖਤ ਲੱਗਦਾ, ਮਨ ਹਿਰਦਾ ਇੰਨਾ ਜ਼ਿਆਦਾ ਨਰਮ ਹੈ ਕਿ ਤੁਸੀਂ ਇਹਦੀ ਜਾਂਚ, ਤੁਸੀਂ ਇਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਹਾਲੇਲੂਇਆ। ਕਦੀ ਵੀ ਨਹੀਂ ਕੀਤਾ। ਤਾਂ ਤੇ ਮੈਂ ਹਰ ਵਾਰੀ ਧੋਖਾ ਖਾ ਜਾਂਦਾ ਕਿ ਵੀ ਮੇਰੇ ਆਪਣੇ ਹੀ ਮੈਨੂੰ ਡੇਗਣ ਲਈ ਆਉਂਦੇ ਹਰ ਵਾਰੀ, ਤਾਂ ਅਸੀਂ ਕੀ ਜਾਂਦੇ, ਅਸੀਂ ਧੋਖਾ ਖਾ ਜਾਂਦੇ ਹਾਂ, ਅਸੀਂ ਉਹਨਾਂ ਨੂੰ ਫਿਰ ਗਾਲਾਂ ਲਾ ਲੈਂਦੇ ਹਾਂ। ਉਹ ਕੀ ਜਾਂਦੇ, ਜਦੋਂ ਜਾਂਦੇ ਡੇਗ ਕੇ ਸਾਨੂੰ ਡਾਊਨ ਕਰਕੇ ਜਾਂਦੇ ਆ, ਸਾਨੂੰ ਕਮਜ਼ੋਰ ਕਰਕੇ ਜਾਂਦੇ। ਮੈਂ ਹੁਣ ਤੁਹਾਨੂੰ ਕਿਹੜੀ ਕਿਹੜੀ ਗੱਲ ਦੱਸਾਂ? ਕਹਿੰਦੇ ਨਾ ਕਿ ਆਪਣੇ ਆਪ ਨੂੰ ਕੀ ਕਰੋ, ਆਪਣਾ ਹੀ ਬੰਦਾ ਨੰਗਾ ਕਰਦਾ ਏਦਾਂ। ਪਰ ਕੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਜਦੋਂ ਖੁਦਾ ਨੇ ਮੈਨੂੰ ਚੁਣਿਆ ਆਪਣੇ ਕੰਮਾਂ ਦੇ ਲਈ, ਅਸਲ 'ਚ ਮੈਂ ਅੱਜ ਦਾ ਨਹੀਂ, ਮੈਂ ਬਚਪਨ ਤੋਂ ਹੀ ਖੁਦਾ ਨੇ ਮੈਨੂੰ ਚੁਣਿਆ ਹੈ। ਮੈਨੂੰ ਬਚਪਨ ਤੋਂ ਹੀ ਬਹੁਤ ਜ਼ਿਆਦਾ ਨਫ਼ਰਤ ਮਿਲੀ ਹੈ, ਬਹੁਤ ਜ਼ਿਆਦਾ ਤਿਆਗ ਹੋਇਆ ਮੇਰਾ ਬਚਪਨ ਤੋਂ ਹੀ। ਮੈਨੂੰ ਕਦੀ ਵੀ ਕਿਸੇ ਰਿਸ਼ਤੇਦਾਰ ਦੇ ਸ਼ੁਰੂ ਤੋਂ ਹੀ ਸੁੱਖ ਨਹੀਂ ਮਿਲਿਆ, ਸ਼ੁਰੂ ਤੋਂ ਹੀ ਮੇਰੇ ਜ਼ਿੰਦਗੀ ਸਤਾਵ ਰਿਹਾ, ਬੜਾ ਸਤਾਵ ਝੱਲਿਆ, ਮੈਂ ਅੱਜ ਵੀ ਝੱਲਦਾ ਹਾਂ। ਪਰ ਪਰਮੇਸ਼ਰ ਨੇ ਮੈਨੂੰ ਬਹੁਤ ਪ੍ਰੇਮ ਕੀਤਾ ਹੈ, ਰੱਬ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ ਹੈ। ਹਾਲੇਲੂਇਆ।